ਤੋਂ ਮੁੱਕਾ ਕਰ ਦਿੱਤਾ ਠੀਕ ਹੈ ਜੀ ਆਓ ਬੱਲੇ ਬੱਲੇ ਛੜੀ ਆਉਂਦੇ ਆ ਥੋੜਾ ਜਿਹਾ ਬੀਜੀ ਨਹੀਂ ਆਉਂਦਾ ਚੌਕੀ ਪੁਲਿਸ ਵੀ ਆ ਪਾਦੀ ਕਿੱਥੇ ਛੜੀ ਬੁਢੀ ਆਉਂਦੀ ਥੱਲੇ ਆ ਗਿਆ ਆ ਗਿਆ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਕੀ ਸਾਰਾ ਸਰ ਮੇਰੇ ਨਾਮ ਨਾ ਪ੍ਰੀਤ ਕੌਰ ਆ ਮੇਰਾ ਪਿੰਡ ਕਾਂਪੁਰ ਮੈਂ ਵਿਆਹੀ ਹੋਈ ਹਾਂ ਮੇਰੇ ਪਤੀ ਦਾ ਨਾਮ ਸਿੰਘ ਜੰਗ ਸਿੰਘ ਹੈ ਮੇਰੇ ਸਾਸਰ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਸਿਰ ਫਰਵਰੀ ਚ 4 ਸਾਲ ਹੋਣੀ ਆ ਸਰ ਮੇਰਾ ਘਰ ਵਾਲਾ ਹੁਣ ਸਾਡਾ ਕੇਸ ਚੱਲਦਾ ਪਿਆ ਹੀ ਪਹਿਲਾਂ ਤੋਂ ਹੀ ਮੇਰੇ ਘਰ ਵਾਲਾ ਜਿਹੜਾ ਸੀ ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਉਹ ਮੇਰੇ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਇਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ ਪਰ ਮੈਨੂੰ ਨਹੀਂ ਪਤਾ ਕੀ ਹੋਇਆ ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ ਮਾਰਿਆ ਕਿ ਉਹ ਮੰਨਦੇ ਨਹੀਂ ਸੀ ਉਹ ਕਹਿੰਦੇ ਹੀ ਉਹਨੂੰ ਕਿ ਅਹੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਉਹ ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੀ ਸਾਰੂ ਉਹ ਚਲੇ ਸਰ ਵੀ ਉਹਨਾਂ ਮਾਰਾ ਕੀਤਾ ਉਹਨੂੰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਫਿਰ ਮੈਂ ਮਾਰਚ 2025 ਤੋਂ ਰਹਿ ਰਹੀ ਹਾਂ ਆਪਣੇ ਪਿੰਡ ਮੇਰਾ ਬੇਟਾ ਹੈ ਛੋਟਾ 2 ਸਾਲ ਦਾ ਤੇਰੂ ਵੀ ਮੇਰੇ ਕੋਲ ਹੀ ਆ ਮੇਰਾ ਬੇਟਾ ਵੀ ਆ ਤੇ ਕੋਈ ਖਰਚਾ ਨਹੀਂ ਕੋਈ ਕੁਸ਼ ਨਹੀਂ ਬਟ ਮੇਰੇ ਹਸਬੰਦ ਦੀ ਗੱਲ ਮੇਰੇ ਨਾਲ ਹੁੰਦੀ ਉਹਨੂੰ ਕਹਿੰਦੇ ਜੇ ਤੂੰ ਉਹਨੂੰ ਲਿਆਏਂਗਾ ਤੇ ਅਸੀਂ ਤੈਨੂੰ ਘਰ ਚੋਂ ਕੁਸ਼ ਨਹੀਂ ਦਵਾਂਗੇ ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ ਅੱਜ ਉਹ ਤੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਮਾਪਿ ਉਹਨੇ ਮਾਰਿਆ ਵਾ ਮੁੰਡੇ ਨੂੰ ਕੀ ਇਹਨਾਂ ਦੀ ਆਪਸ ਦੇ ਵਿੱਚ ਬੰਦ ਹੀ ਨਹੀਂ ਸੀਗੀ ਨਹੀਂ ਸਰ ਕਿਉਂਕਿ ਮੇਰੇ ਹਸਬੰਦ ਮੈਨੂੰ ਲੈ ਕੇ ਜਾਣਾ ਚਾਹੁੰਦੇ ਹੀ ਨਾ ਤੇ ਮੇਰੇ ਸਾਸੋਹਰਾ ਉਹਨਾਂ ਨਾਲ ਲੜਦੇ ਸੀ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਹਾਂਜੀ ਕੁੱਟਮਾਰ ਕਰਦੇ ਸੀ ਮੇਰੀ ਬੋਦ ਬਾਹਰ ਸਾਰੇ ਉਹਨਾਂ ਦੇ ਚਾਚੇ ਤਾਂ ਆਏ ਆ ਉਹ ਵੀ ਮਤਲਬ ਮੇਰੇ ਹਸਬੰਦ ਮੈਨੂੰ ਸਾਰਾ ਦੱਸਦੇ ਸੀ ਜੇ ਤੁਸੀਂ ਕਾਲ ਤੋਂ ਰਿਕਾਰਡਿੰਗਸ ਵਗੈਰਾ ਕੱਢ ਸਕਦੇ ਹੋ ਤੇ ਮੇਰੇ ਫੋਨ 'ਚ ਸਾਰਾ ਕੁਝ ਸੇਵ ਵੀ ਆ ਇਵੇਂ ਚੈਟ ਵੀ ਉਹਨਾਂ ਦੀ ਮੇਰੇ ਕੋਲ ਅੱਜ ਸਵੇਰੇ ਵੀ ਗੱਲ ਹੋਈ ਆ ਮੇਰੇ ਹਸਬੰਡ ਮੇਰੇ ਨਾਲ ਕੀ ਮੰਗ ਕਰਦੇ ਹੋ ਮੈਂ ਇਨਸਾਫ ਦੀ ਮੰਗ ਕਰਦੀ ਆ ਕਿ ਮੇਰੇ ਪਤੀ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਮਤਲਬ سزا ਨਹੀਂ ਚਾਹੀਦੀ ਆ ਮੇਰਾ ਛੋਟਾ ਬੇਟਾ ਆ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸਰ ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਆ ਮੈਂ ਚੋਨੀ ਸ਼ਰਮਾ ਬਿਓ ਨੂੰ ਮਤਲਬ ਸਜਾ ਦੇਣੀ ਚਾਹੀਦੀ ਜਿੰਨਾ ਨੇ ਮੇਰੇ ਹਸਬੰਦ ਨੂੰ ਮਾਰਿਆ ਹੋਰ ਵੀ ਬੱਚੇ ਹੈਗੇ ਤੁਹਾਡੇ ਜਿਹੜੇ ਹਸਬੰਦ ਨੇ ਉਹਨਾਂ ਦੀ ਇੱਕ ਭੈਣ ਸੀਗੀ ਸਰ ਉਹਨਾਂ ਦਾ ਵੀ ਮਤਲਬ ਜਦੋਂ ਮੈਂ ਆਈ ਆ ਮਾਰਚ ਦੇ ਵਿੱਚ ਥੋੜੇ ਦਿਨ ਪਹਿਲਾਂ ਉਹਨਾਂ ਦਾ ਫਰਵਰੀ ਵਿੱਚ ਮੈਰਿਜ ਹੋਈ ਉਹ ਵੀ ਬਹੁਤ ਮੈਨੂੰ ਤੰਗ ਪਰੇਸ਼ਾਨ ਕਰਦੀ ਸੀ ਨਹੀਂ ਇਹਨਾਂ ਦਾ ਨਹੀਂ ਚਾਚੇ ਤਾਏ ਆ ਤੇ ਉਹ ਮਤਲਬ ਜੁਆਇੰਟ ਫੈਮਿਲੀ ਆ ਪਰ ਉਹ ਵੀ ਬਾਰੋਂ ਪ੍ਰੈਸ਼ਰ ਇਹਨਾਂ ਨੂੰ ਦਿੰਦੇ ਸੀ ਮੈਨੂੰ ਛੱਡਣ ਦਾ ਪਰ ਮੇਰੇ ਹਸਬੰਦ ਕਹਿੰਦੇ ਸੀ ਨਹੀਂ ਮੈਂ ਛੱਡਣਾ ਇਹਨੂੰ ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਉਹਨਾਂ ਨੇ ਕੋਈ ਗਲਤ ਨਹੀਂ ਕੀਤਾ ਚੌਂਕੀ ਚ ਪਹਿਲਾਂ ਪਹਿਲਾਂ ਵੀ ਚੌਂਕੀ ਚ ਸਰ ਉਹਨਾਂ ਨੇ ਮੈਨੂੰ ਮਤਲਬ ਪਹਿਲਾਂ ਵੀ ਪਰੇਸ਼ਾਨ ਕੀਤਾ ਜਦੋਂ ਮੈਂ ਚੌਂਕੀ ਚ ਦਰਖਾਸਤ ਦਿੱਤੀ ਚੌਂਕੀ ਚ ਮਤਲਬ ਮੇਰੇ ਪਿੰਡ ਦੇ ਤੇ ਉਹਨਾਂ ਦੇ ਪਿੰਡ ਦੇ ਮੋਤਪਾਰਾ ਨੇ ਜੋ ਵੀ ਕਰਵਾਇਆ ਫੈਸਲਾ ਰਾਜ ਇਹਨਾਂ ਮੈਂ ਕਰਵਾ ਕੇ ਮੈਨੂੰ ਉੱਥੇ ਭੇਜਿਆ ਉਹਨਾਂ ਦੀ ਬੇਟੀ ਦਾ ਵਿਆਹ ਸੀ ਪਰ ਮੇਰੇ ਨਾਲ ਉਹਨਾਂ ਨੇ ਬਹੁਤ ਬੁਰਾ ਸਲੂਕ ਕੀਤਾ ਵਿਆਹ ਦੇ ਵਿੱਚ ਵੀ ਸਿਰ ਮੈਨੂੰ ਹੀ ਨਹੀਂ ਬਦਾਈ ਉਹਨਾਂ ਨੇ ਮੇਰੇ ਹਸਬੰਦ ਨਾਲ ਵੀ ਆ ਗੁਸ਼ਤ ਕਰਨ ਲੈਣਾ ਉਹਨਾਂ ਦਾ ਬੇਟਾ ਹੋਣ ਦੇ ਬਾਵਜੂਦ ਵੀ ਕੀ ਲੱਗਦੇ ਨੇ ਜੀ ਜਿਨ੍ਹਾਂ ਦੀ ਡੈਥ ਹੋਈ ਹੈ ਤੁਹਾਡੇ ਇਹ ਮੇਰੇ ਜਵਾਈ ਹੀ ਜੀ ਮੇਰੀ ਧੀ ਵਿਆਹ ਹੀ ਤਿੰਨ ਸਾਲ ਹੋ ਗਏ ਵਿਆਹੀ ਨੂੰ ਤੇ ਉਹ ਇਹਨਾਂ ਦਾ ਮਾਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੋਈ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦੇ ਕਾਰਨ ਇਹ ਜਿਹੜਾ ਸੀ ਕਿ ਬੇਟੀ ਜਿਹੜੀ ਹੈ ਇੱਕ ਤਕਰੀਬਨ 9-10 ਮਹੀਨੇ ਤੋਂ ਰਹਿਣ ਦੀ ਸਾਡੇ ਕੋਲ ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਕਹਿੰਦੇ ਇਹ ਕਰਕੇ ਇਹਨਾਂ ਨੇ ਦੋਵਾਂ ਨੇ ਸਾਸੋਰੇ ਨੇ ਇਹਨੂੰ ਮਾਰਤਾ ਜਵਾਈ ਨੂੰ ਹਾਂਜੀ ਦਾਦੀ ਦੀ ਮੰਗ ਕਰਦੀ ਸੀ ਹਾਂਜੀ ਜਿਹੜੀ ਸੱਸੀ ਉਹ ਦਾਦੀ ਦੀ ਮੰਗ ਕਰਦੀ ਸੀ ਤੇ ਉਹ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ ਤੁਸੀਂ ਤਾਂ ਤੁਹਾਡੀ ਬੇਟੀ ਦੱਸ ਰਹੀ ਆ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ ਅੱਜ ਵੀ ਗੱਲ ਹੋਈ ਆ ਉਹ ਨਾਲ ਹਾਂਜੀ ਅੱਜ ਹੋਈ ਆ ਹਾਂਜੀ ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਿਮਾਗ ਸੀ ਉਹ ਸਹਿਮਤ ਸੀ ਪਰ ਜਿਹੜੇ ਉਹਦੇ ਮਾਪਿਓ ਸੀ ਉਹ ਨਹੀਂ ਸੀ ਲਿਆਉਣਾ ਜੰਦੇ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਹਾਂਜੀ ਅਸੀਂ ਉਹਨਾਂ ਨੂੰ ਸਜ਼ਾ ਦੀ ਮੰਗ ਕਰਦੇ ਆਂ ਕਿ ਜਿਨ੍ਹਾਂ ਨੇ ਮਾਰਿਆ ਉਹਨੂੰ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਏਜੀ ਕੱਲ ਪਿੰਡ ਕਿਆਮਪੁਰੇ ਥਾਣਾ ਜਨਾਲਾ ਵਿਖੇ ਜਿਹੜਾ ਵਾ ਇੱਕ ਤਲਾਹ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਐ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ ਜਿੱਥੇ ਮੌਕੇ ਤੇ ਪੁੱਜ ਕੇ ਤਫ਼ਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ 327 ਨੰਬਰ ਮੁਕਦਮਾ ਥਾਣਾ ਜਨਾਲਾ ਵਿਖੇ ਦਰਜ ਕਰਵਾਇਆ ਗਿਆ ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਛਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ ਇਸ ਵਿੱਚ ਜਿਹੜਾ ਦਸਨਯੋਗ ਗੱਲ ਇਹ ਆ ਕਿ ਸਿਮਰਨ ਜੰਗ ਸਿੰਘ ਦੇ ਦੇ ਮੈਟ੍ਰੀਮੋਨিয়াল ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹੜੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ ਤੇ ਹੁਣ ਕਰੀਬ 10 11 ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਉਹ ਡਿਫਰੈਂਟ ਸੈਪਰੇਟ ਰਹਿ ਰਹੀ ਸੀ ਸੋ ਇਹਦੇ ਵਿੱਚ ਤਣਾ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹ ਉਹਦੇ ਵਿੱਚ ਜਿਹੜਾ ਮੈਟ੍ਰਿਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਪਿਓ ਜਿਹੜਾ ਦੋਵਾਂ ਵੱਲੋਂ ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ ਜਿਹੜੀ ਇਹਦੀ ਜਿਹੜਾ ਵਾ ਹਤਿਆ ਕਰ ਦਿੱਤੀ ਗਈ ਹੈ ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮਕਦਮਾ ਨੰਬਰ 327 ਜਿਹੜਾ ਵਾ 18 ਜਨਾਲਾ ਵਿਖੇ ਦਰਜ ਕੀਤਾ ਗਿਆ ਸਰਕਾਰੀ ਕਿਤੇ ਪਰਚਾ ਦਰਜ ਹੋਇਆ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ ਸੁਖਬੀਰ ਕੌਰ ਦੇ ਖਿਲਾਫ ਗ੍ਰਿਫਤਾਰੀ ਇਹ ਕੋਈ ਹੈ ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਇਹਦੀ